ਹੁਣ ਇੱਕ ਜਿਨ੍ਹਾਂ ਨੂੰ ਸ਼ੱਕ ਹੋਵੇ, ਕਈ ਵਾਰ ਅਸੀਂ ਨਾ ਆਪੇ ਹੀ ਸ਼ੱਕ ਕਰੀ ਜਾਂਦੇ ਹਾਂ, ਆਪੇ ਹੀ। ਦੂਜੇ ਨਹੀਂ ਤੁਹਾਨੂੰ ਕਹਿੰਦੇ ਵੀ ਸੀਸ ਕਿਵੇਂ ਵੱਢ ਹੋ ਗਿਆ, ਤਲੀ ਤੇ ਕਿਵੇਂ ਰੱਖ ਕੇ ਲੜ ਪਏ, ਇਹ ਗੱਲਾਂ ਬਣੀਆਂ ਹੋਈਆਂ, ਸਾਡੇ ਕਹੀ ਜਾਂਦੇ ਆ। live ਚੱਲਦਾ, ਚਲੋ ਗੁੱਸਾ ਨਾ ਕਰਿਓ। ਇਸ ਹਿੰਦੁਸਤਾਨ ਵਿੱਚ ਵੱਡੇ ਵੱਡੇ ਜੱਜ ਹਿੰਦੂ, ਵੱਡੇ ਵੱਡੇ ਵਕੀਲ ਹਿੰਦੂ, ਵੱਡੇ ਵੱਡੇ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਹਿੰਦੂ, ਵੱਡੇ ਵੱਡੇ ਅਹੁਦਿਆਂ ਤੇ ਸਨਾਤਨੀ ਲੋਕ। ਕੋਈ ਵੀ ਕੰਮ ਕਰਨ ਲੱਗਿਆਂ ਉਹ ਸਭ ਤੋਂ ਪਹਿਲਾਂ ਆਪਣੇ ਧਰਮ ਵਿੱਚ ਗਣੇਸ਼ ਦੀ ਪੂਜਾ ਕਰਦੇ ਨੇ। ਐਡੇ ਵੱਡੇ ਵੱਡੇ ਸੁਪਰੀਮ ਕੋਰਟ ਦੇ ਜੱਜ ਬਣਨ ਤੋਂ ਬਾਅਦ ਵੀ ਹਿੰਦੂ ਬੰਦੇ ਨੇ ਅੱਜ ਤੱਕ ਇਸ ਗੱਲ ਦਾ ਸਵਾਲ ਨਹੀਂ ਉਠਾਇਆ ਕਿ ਹਾਥੀ ਦਾ, ਬੰਦੇ ਦਾ ਸਿਰ ਵੱਢ ਕੇ ਹਾਥੀ ਦਾ ਕਿਵੇਂ ਲਾਤਾ ਗਣੇਸ਼ ਦੇ। ਇੱਕ ਵੀ ਬੰਦੇ ਨੇ ਸਵਾਲ ਨਹੀਂ ਉਠਾਇਆ, ਇੱਕ ਵੀ ਨਹੀਂ ਬੰਦੇ ਦਾ ਸਵਾਲ ਕਿ ਬੰਦੇ ਦਾ ਸਿਰ ਵੱਢ ਕੇ ਹਾਥੀ ਦਾ ਕਿਵੇਂ ਲੱਗਿਆ ਹੋਇਆ ਹੈ, ਤਾਂ ਵੀ ਪੂਜੀ ਜਾਂਦੇ ਨੇ। ਉਹ ਸਿੱਖੋ, ਤੁਹਾਡੇ ਗੁਰੂ ਨੇ ਤਾਂ ਪੰਜ ਸੀਸ ਲੈ ਕੇ ਸੀਸ ਜੋੜੇ ਨੇ, ਉਸ ਗੁਰੂ ਕਲਗੀਆਂ ਵਾਲੇ ਤੋਂ ਅੰਮ੍ਰਿਤ ਛਕਣ ਵਾਲਾ ਸੀਸ ਵੱਢਣ ਤੋਂ ਬਾਅਦ ਕਿਉਂ ਨਹੀਂ ਲੜ ਸਕਦਾ?